ਪੰਜਾਬ ਦੇ ਬਹੁਤ ਸਾਰੇ ਕਿਸਾਨ ਹਲਦੀ ਦੀ ਕਾਸ਼ਤ ਕਰਨ ਲੱਗ ਪਏ ਹਨ ਅਤੇ ਹਲਦੀ ਦੀ ਪ੍ਰੋਸੈਸਿੰਗ ਕਰਕੇ ਵੇਚਦੇ ਹਨ ਘੱਟ ਪਾਣੀ ਅਤੇ ਘੱਟ ਖਾਦ ਨਾਲ ਹੀ ਇਸ ਫਸਲ ਦਾ ਵਧੀਆ ਝਾੜ ਮਿਲ ਜਾਂਦਾ ਹੈ ਇਸ ਫਸਲ ਨੂੰ ਜਿਆਦਾ ਕੀੜੇ ਮਕੌੜੇ ਅਤੇ ਬਿਮਾਰੀਆਂ ਨਾ ਲੱਗਣ ਕਰਕੇ ਹਲਦੀ ਕਿਸਾਨਾਂ ਲਈ ਘੱਟ ਖਰਚੇ ਵਾਲੀ ਫਸਲ ਮੰਨੀ ਜਾਂਦੀ ਹੈ ਬਹੁਤੇ ਕਿਸਾਨਾਂ ਵੱਲੋਂ ਇਸ ਫਸਲ ਨੂੰ ਮੁੱਖ ਫਸਲ ਵਜੋਂ ਉਗਾ ਕੇ ਵੱਧ ਆਮਦਨ ਲਈ ਜਾ ਰਹੀ ਹੈ ਆਗਰ ਤੇ ਹਰ ਸਿੰਘ ਪਿੰਡ ਸਲੋਪੁਰ ਬਲਾਕ ਕਾਨੋ ਜਿਲ੍ਹਾ ਗੁਰਦਾਸਪੁਰ ਮੈਂ ਪਿਛਲੇ ਕਾਫੀ ਸਮੇਂ ਤੋਂ ਹਲਦੀ ਦੀ ਖੇਤੀ ਕਰ ਰਿਹਾ ਜੀ ਮੈਂ 2004 ਵਿੱਚ ਛੋਟੇ ਪੱਧਰੇ ਤੇ ਘਰੇਲੂ ਪਰਤੋਂ ਵਾਸਤੇ ਲਗਾਈ ਸੀ ਹਲਦੀ ਉਹਦੇ ਵਿੱਚ ਮੈਨੂੰ ਕਾਫੀ ਜਿਹੜੇ ਪੈਸੇ ਮਿਲਦੇ ਦਿਖੇ ਤੇ ਮੈਂ ਇਹਨੂੰ ਕਮਰਸ਼ੀਅਲ ਤੌਰ ਤੇ ਅਪਣਾਉਣ ਦਾ ਜਿਹੜਾ ਮਨ ਬਣਾ ਲਿਆ ਮੈਂ ਇਹਨੂੰ 2007 ਦੇ ਵਿੱਚ ਆਗਤ ਹਲਦੀ ਪਲਾਂਟ ਜਿਹੜਾ ਇਹ ਤੇ ਵਿੱਚ ਲਗਵਾਇਆ ਉਹਦੇ ਵਿੱਚ ਸਾਡੇ ਚ ਮੈਂ ਇੱਕ ਯੂਨੀਵਰਸਿਟੀ ਪੀਐਜੂ ਲੁਧਿਆਣਾ ਤੇ ਖੇਤੀਬੀ ਵਿਗਿਆਨ ਕੇਂਦਰ ਗੁਰਦਾਸਪੁਰ ਔਰ ਬਾਗਵਾਨੀ ਭਾਗ ਗੁਰਦਾਸਪੁਰ ਨੇ ਸਾਡੀ ਇੱਥੇ ਮਦਦ ਕੀਤੀ। ਤੋਂ ਸਾਡੀ ਇੱਥੇ ਜਿੰਨੀ ਤਕਰੀਬਨ ਪ੍ਰੋਡਕਸ਼ਨ ਹੁੰਦੀ ਸਾਡੀ ਹਰ ਸਾਲ ਜਿਹੜੀ ਦਾਣੇ ਵਾਲੀ ਵਿਕਰੀ ਇਹਦੀ ਹੋ ਜਾਂਦੀ ਹੈ। ਸ਼ੁਰੂਆਤ ਵਿੱਚ ਸਾਡੀ ਜਿਹੜੀ ਦੋ ਏਕੜੇ ਦੀ ਸਾਡੀ ਪ੍ਰੋਡਕਸ਼ਨ ਸੀ ਜਿਹਨੂੰ ਪਲਾਂਟ ਲਾਇਆ। ਹੁਣ ਇਸ ਟਾਈਮ ਜਿਹੜੀ ਸਾਡੇ ਕੋਲ ਕੋ 25 ਤੋਂ 30 ਏਕੜ ਦੀ ਜਿਹੜੀ ਸਾਡੀ ਪ੍ਰੋਡਕਸ਼ਨ ਸਾਡੀ ਹੋ ਜਾਂਦੀ ਆ। ਤੇ ਜਿਹੜੀ ਹਰ ਸਾਲ ਦੇ ਆਏ ਸਾਲ ਜਿਹੜੀ ਵਾਧੇ ਰਹਿੰਦੀ ਆ। ਕਿਤੇ ਵਿੱਚੋਂ ਸ਼ੀਟ ਵੀ ਦੇ ਵਿੱਚੋਂ ਵੇਚਦੇ ਆ। ਤੇ ਨਾਲ ਅਸੀਂ ਜਿਹੜਾ ਕੋ ਪਾਊਡਰ ਤਿਆਰ ਕਰਕੇ ਉਹ ਵੀ ਤਿਆਰ ਵੇਚਦੇ ਸਾਰੇ। ਇਹਦੇ ਵਿੱਚ ਕਾਫੀ ਵੈਰਾਈਟੀਆਂ ਜਿਹੜੀਆਂ ਅਸੀਂ ਲੈਂਦੇ ਹਾਂ ਸਮੇਂ-ਸਮੇਂ ਨਾਲ ਲੈਂਦਰ ਨੇ ਟੈਸਟ ਕਰਦੇ ਰਹਿੰਦੇ ਆ ਜਿਹੜੀ ਕੋਈ 80 ਵੈਰਾਈਟੀਆਂ ਨੂੰ ਰੱਖ ਲੈਨੇ ਆ ਗਾੜੇ ਦੂਜੇ ਫਾਰਮਰਾਂ ਨਾਲ ਸ਼ੇਅਰ ਕਰਦੇ ਆ ਜਿਹੜੀ ਕੋਈ ਵੈਰਾਈਟੀ ਪੈਦਾਵਾਰ ਨਹੀਂ ਦੇਣ ਚ ਕੁਆਲਿਟੀ ਨਹੀਂ ਚੰਗੀ ਉਹ ਪੇ ਛੱਡ ਦਿੱਤੀ ਆ ਇਸ ਟਾਈਮ ਮੇਰੇ ਕੋਲ 4-5 ਵੈਰਾਈਟੀਆਂ ਜਿਹੜੀਆਂ ਚੱਲ ਰਹੀਆਂ ਨੇ ਸਾਡੇ ਕੋਲ ਸਭ ਤੋਂ ਵੈਸਟ ਵੈਰਾਈਟੀ ਜਿਹੜੀ ਇਹ ਵੇਲੇ ਹੈਗੀ ਆ ਪੰਜਾਬ ਨੰਬਰ 2 ਔਰ ਜਿੰਦਰਾ ਸੋਨੀ ਆ ਇਹਨਾਂ ਦੀ ਜਿਹੜੀ ਪੈਦਾਵਾਰ ਵੀ ਤਕਰੀਬਨ ਜਦੋਂ ਦੀ 6 ਇੱਕੋ ਜੀ ਆਉਂਦੀ ਆ ਤੇ ਕੁਆਲਿਟੀ ਪੱਖੋਂ ਵੀ ਇੱਕੋ ਜੀ ਹੈਗੀ ਆ ਇਨਾਂ ਦਾ ਪੌਲਡਰ ਬਹੁਤ ਵਧੀਆ ਭੰਦਾ ਵਾ ਇਹਦੀ ਪ੍ਰੋਸੈਸਿੰਗ ਕਰਕੇ ਅਸੀਂ ਤੇ ਜਿਹੜੀ ਸਾਰੀ ਇਹਦੀ ਮਾਰਕੀਟਿੰਗ ਜਿਹੜੀ ਖੁਦ ਕਰਦੇ ਆ ਇਹਦੇ ਵਿੱਚ ਜਿਹੜੀ ਸੀਡਲ ਆਪਣੇ ਵੈਰਾਈਟੀਆਂ ਵਧੀਆ ਹੈਗੀਆਂ ਦਾ ਜਿਹੜਾ ਜਦੋਂ ਬਜਾਈ ਕਰਨ ਵਾਸਤੇ ਤਕਰੀਬਨ 1 ਏਕੜ ਦੇ ਵਿੱਚ ਹਲਦੀ ਦੇ 5 ਕੁਇੰਟਲ ਜਿਹੜਾ ਬੀਜ ਲੱਗਦਾ ਤੇ 5 ਕੁਇੰਟਲ ਦੇ ਨਾਲ ਇਹਦੀ ਜਿਹੜੀ ਛੱਡੀ ਕੋ ਪੈਦਾਵਾਰ ਤਕਰੀਬਨ 100 ਤੇ 25 ਤੋਂ 30 ਕੁਇੰਟਲ ਤੱਕ ਜਿਹੜੀ ਆ ਜਾਂਦੀ ਹੈ ਜਿਹੜੀ ਰਾਜਾਪੁਰੇ ਦੇ ਪੰਜਾਬ ਨੰਬਰ 1 ਵਾ ਉਹ ਤੇ ਕਿਵੇਂ 100 ਇਹ ਸਵਾ 110 ਕੁਇੰਟਲ ਤੱਕ ਜਿਹੜੀ ਰਹਿ ਜਾਂਦੀ ਹੈ ਤੇ ਸਭ ਤੋਂ ਵਧੀਆ ਪੈਦਾਵਾਰ ਵਾਲੀ ਜਿਹੜੀ ਵੈਰਾਈਟੀ ਹੈ ਪੰਜਾਬ ਨੰਬਰ 2 ਤਰਜਿੰਦਾ ਸੋਨੇ ਸ਼ਾਨੋਂ ਵਧੀਆ ਲੱਗੀ ਆ ਇੱਕ ਕਿੱਲੇ ਦਾ ਜਿਹੜਾ ਇਹਦੇ ਵਿੱਚ ਖਰਚਾ ਤਕਰੀਬਨ 35-40 ਹਜ਼ਾਰ ਰੁਪਏ ਖਰਚਾ ਕਿੱਲੇ ਦਾ ਇਹਦੇ ਵਿੱਚ ਜਿਹੜਾ ਸਾਡਾ ਆ ਜਾਂਦਾ ਜੀ ਇਹਦੇ ਵਿੱਚ ਜਿੰਨੀ ਪੈਦਾਵਾਰ ਸਾਡੀ ਬਹੁਤ ਵਧੀਆ ਸਾਨੂੰ ਇਹਦੇ ਵਿੱਚ ਮਿਲ ਜਾਂਦੀ ਹੈ ਕਿ ਇਹਦੇ ਸਾਨੂੰ ਜੇ ਅਸੀਂ ਇਹਦੀ ਪੈਦਾਵਾਰ ਇਹ 100 ਸਵਾ 100 ਕੁਆਂਟਿਟੀ ਲੈ ਲੈਨੇ ਆ ਤੇ ਸਾਡੀ 1.5 ਤੋਂ 2 ਲੱਖ ਰੁਪਏ ਦੀ ਜਿਹੜੀ ਕੱਚੀ ਹਲਦੀ ਸਾਡੀ ਬਣ ਜਾਂਦੀ ਆ ਤੇ ਜੇ ਅਸੀਂ ਇਹਨੂੰ ਤਿਆਰ ਕਰਕੇ ਵੇਚਦੇ ਪਾਊਡਰ ਬਣਾ ਕੇ ਵੇਚਦੇ ਸਾਡੀ 2.5 ਤੋਂ 3 ਲੱਖ ਦੀ ਜਿਹੜੀ ਇਹ ਮਤੇਕੜ ਦੇ ਪਿੱਛੇ ਸਾਡੀ ਸਾਨੂੰ ਮਿਲ ਜਾਂਦਾ ਇਹਦੇ ਵਿੱਚੋਂ ਇੱਕ ਬਹੁਤ ਵਧੀਆ ਇਸ ਹੈ ਇੱਕ ਧੰਦਾ ਹੈਗਾ ਵਾ ਤੇ ਸਰਪਛੜੀ ਜੀ ਚ ਇੱਕ ਦਿੱਕਤ ਇਹ ਆਉਂਦੀ ਕਿ ਇਹਦੀ ਮਾਰਕੀਟ ਸਾਨੂੰ ਆਪ ਖੁਦ ਕਰਨੀ ਪੈਣੀ ਆ ਆਪ ਖੁਦ ਕਰਾਂਗੇ ਤੇ ਸਾਨੂੰ ਵਿੱਚ ਬੈਨੀਫਿਟ ਪੂਰਾ ਮਿਲਦਾ ਵਾ ਜੇ ਅਸੀਂ ਗਾੜੀ ਬਚੋਲੀਆਂ ਦੇਾਂਗੇ ਤੇ ਫਿਰ ਸਾਨੂੰ ਵਿੱਚ ਪੈਸੇ ਪੂਰੇ ਨਹੀਂ ਮਿਲਣਗੇ ਇਸ ਕਰਕੇ ਤੇ ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਮੇ ਥੋੜੇ ਪੱਧਰ ਲਾ ਕੇ ਇਹਨੂੰ ਤਿਆਰ ਕਰੋ ਤਿਆਰ ਕਰਕੇ ਪ੍ਰੋਸੈਸ ਕਰਕੇ ਆਬਦ ਛੇਲ ਕਰੋ ਗਾਹਕ ਤੁਸੀਂ ਕਿਹੜੇ ਫੜਦੇ ਆਪਣੇ ਲਾਗੇ ਲੋਕਲ ਦੇ ਗਾਹਕ ਫੜਨੇ ਪਿੰਡ ਦੇ ਫੜ ਲਓ ਨਾਲ ਦੇ ਪਿੰਡਾਂ ਦੇ ਫੜ ਲਓ ਜਿਹੜੇ ਕਿ ਵਧੀਆ ਅਵੇਅਰਨੈਸ ਹੈਗੇ ਬੰਦੇ ਇਹਨਾਂ ਨੂੰ ਪਤਾ ਵੀ ਇਹ ਚੀਜ਼ ਚੰਗੀ ਖਾਣ ਵਾਲੀ ਕੁਆਲਿਟੀ ਦੀ ਹੈਗੀ ਆ ਉਹ ਤੁਸੀਂ ਲੈ ਸਕਦੇ ਹੋ ਉਹਨੂੰ ਵੇਚ ਸਕਦੇ ਹੋ ਸਾਡਾ ਇਹਦੇ ਨਾਲ ਮੇਰਾ ਹਲਦੀ ਦੇ ਨਾਲ ਨਾਲ ਮੈਂ ਹੁਣ ਮੈਡੀਕੇਟਡ ਜਿਹੜੀ ਹੈਗੀ ਆ ਹਲਦੀ ਕਾਲੀ ਹਲਦੀ ਦੀ ਉਹ ਵੀ ਮੈਂ ਸ਼ੁਰੂ ਕੀਤੀ ਹੈ ਜੀ ਪਹਿਲੇ 4-5 ਸਾਲ ਤੋਂ ਉਹਦੀ ਕਰਕੇ ਤੋਂ ਤਾਂ ਵੀ ਤਿਆਰ ਕੀਤਾ ਹੁਣ ਪਿਛਲੇ ਸਾਲ ਸਾਡੇ ਕੋਲ 2 ਕੁੰਟੜਾ ਦਾ ਪਾਊਡਰ ਤਿਆਰ ਹੋਇਆ ਸੀਗਾ ਉਹ ਪਾਊਡਰ ਵੀ ਸਾਡਾ ਜਿਹੜਾ ਸਾਰਾ ਸੇਲ ਤਕਰੀਬਨ ਹੋ ਗਿਆ ਮੇਰਾ ਨਾਮ ਉਗੜੀ ਬੀਰ ਸਿੰਘ ਆ ਪਿੰਡ ਸਲੋਪੜ ਤੇ ਬਲਾਕ ਕੰਕਨਮਨ ਡਿਸਟ੍ਰਿਕਟ ਉਗਰਦਾਸਪੁਰ ਤੇ ਮੈਂ ਆਪਣੇ ਪਾਪਾ ਜੀ ਨਾਲ ਹਲਦੀ ਦੀ ਖੇਤੀਬਾੜੀ ਕਰਦਾਂ ਨਾਲ ਮਤ ਉਹਨਾਂ ਦੇ ਸਾਰਾ ਕੰਮਕਾਰ ਸੰਭਾਲੀਦਾ ਵਾ ਜੋ ਵੀ ਕੰਮਕਾਰ ਚੱਲਦਾ ਹਲਦੀ ਦੀ ਬਜਾਈ ਤੋਂ ਲੈ ਕੇ ਪਟਾਈ ਦਾ ਮਾਰਕੀਟਿੰਗ ਦਾ ਉਹ ਸਭ ਕੁਝ ਮੈਂ ਨਾਲ ਹੀ ਕਰਦਾ ਇਹ ਜੀ ਸਭ ਤੋਂ ਪਹਿਲਾਂ ਆਉਂਦਾ ਕਿ ਹਲਦੀ ਦੇ ਬੀਜ ਦੀ ਵ varietà ਕਿਹੜੀ ਕਿਹੜੀ ਹੁੰਦੀ ਆ ਤੇ ਜਿਹੜੀ ਸਭ ਤੋਂ ਵਧੀਆ varietà ਹੁੰਦੀ ਜਿਹਦਾ ਵਿੱਚ ਝਾੜ ਵੀ ਵੱਧ ਆਵੇ ਤੇ ਖਰਚਾ ਘੱਟਵੇ ਉਹ ਵੀ varietà ਨਹੀਂ ਤੇ ਬੀਜਦੇ ਆ ਦਾ ਤੋਂ 12 ਲੇਵਲ ਬੰਨ ਦੀ ਲੋਡਿੰਗ ਪੈਂਦੀ ਆ ਦੋ ਤਰ੍ਹਾਂ ਨਾਲ ਬਜਾਈ ਹੁੰਦੀ ਆ ਇੱਕ ਪਲਾਂਟ ਨਾਲ ਤੇ ਇੱਕ ਅੜੇ ਜੜ੍ਹ ਨਾਲ ਪਲਾਂਟ ਨਾਲ ਤਿੰਨ ਆਦਮ ਦੀ ਪੈਂਦੀ ਲੋਡ ਤੇ ਜਿਹੜੇ ਰੈਜ ਹੁੰਦਾ ਉਹਦੇ ਵਿੱਚ 10 ਤੋਂ ਬਾਹਰ ਬੰਦੇ ਆदमी ਲੋਡ ਪੈਂਦੀ ਹੈ ਹਲਦੀ ਦੀ ਬਜਾਈ ਤੋਂ ਬਾਅਦ ਅਗਲੇ ਦਿਨ ਦੇ ਨਾ ਮਤਲਬ 24 ਕਿ ਘੰਟੇ ਬਾਅਦ ਸਪੜੇ ਤੇ ਹੁੰਦੀ ਹੈ ਇੱਕ ਜਾਂ ਸਟੋਂਪਰੀ ਕਰ ਲੋ ਜਾਂ ਅਲਟਰਾਜਨ ਜਿੰਦੀ ਕਰ ਲੋ ਇਹਦੇ ਨਾਲ ਜਿਹੜੇ ਘੰਕਾਰ ਦੀ ਸਮੱਸਿਆ ਉਹ ਥੋੜਾ ਦੇ ਤੱਕ ਰੁਕ ਜਾਂਦੀ ਹੈ ਤੇ ਇਹਦੇ ਵਿੱਚ ਬਾਅਦ ਟਾਈਮ ਟਾਈਮ ਤੇ ਖਾਦਾਂ ਵੀ ਧਪੈਂਦੀਆਂ ਵਾ ਤੇ ਦੋ ਬੁੜੀਆਂ ਜੁੜੀਆਂ ਰਹੀਆਂ ਪੈਂਦੀਆਂ ਵਾ ਤੇ ਜਿਹੜੇ ਪੈਂਦੇ ਇਹਦੇ ਵਿੱਚ 10 ਤੋਂ 15 ਪਾਣੀ ਜਾਂਦੇ ਲੱਗ ਤੇ ਪਾਣੀ ਤੋਂ ਬਾਅਦ ਗੋਡੀਆਂ ਵੀ ਹੁੰਦੀਆਂ ਇਹਦੀਆਂ ਤੇ ਜੋ ਕੀ ਟੇਟਨ ਨਾਲ ਕਿ ਕਿਤੇ ਜਾਂਦੀ ਤੜਫਾਲੀ ਫੇੜ ਕੇ ਤੇ ਉਸ ਤੋਂ ਬਾਅਦ ਫਿਰ ਪਟਾਈ ਦਾ ਆ ਜਾਂਦਾ ਕੰਮ ਤੇ ਪਟਾਈ ਤੋਂ ਪਹਿਲਾਂ ਦਸੰਬਰ ਆਖਰ ਵਿੱਚ ਇਹਦੇ ਜਿਹੜੇ ਉੱਤੇ ਪੱਤੇ ਹੁੰਦੇ ਉਹ ਸੁੱਕ ਜਾਂਦੇ ਆ ਉਹਦੀ ਘਟਾਈ ਕੱਢ ਕੇ ਬਾਅਦ ਫਰਵਰੀ ਆਖਰ ਤੇ ਮਾਰਚ ਦੇ ਪਹਿਲੇ ਹਫ਼ਤੇ ਵਿੱਚ ਇਹਦੀ ਪਟਾਈ ਕੀਤੀ ਜਾਂਦੀ ਆ ਪਟਾਈ ਇਹਦੀ ਪੋਟੈਟੋ ਡਿੱਗਣ ਵਾਲੀ ਕੀਤੀ ਜਾਂਦੀ ਆ ਤੇ ਮਗਰ lever ਚੁੱਕਦੀ ਜਾਂਦੀ ਆ ਤੇ ਪਹਿਲੀ ਵਿੱਚ ਇਹ ਮਤਲਬ ਹਲਦੀ ਦੀ ਸਾਂਟੀ ਕੀਤੀ ਜਾਂਦੀ ਜਿਹੜੇ ਬੋਲ ਹੁੰਦੇ ਉਹ ਅਲੱਗ ਕੀਤੇ ਜਾਂਦੇ ਜਿਹੜੀ ਫਿੰਗਰ ਹੁੰਦੀ ਆ ਉਹ ਅਲੱਗ ਕੱਢ ਦਿੱਤੀ ਜਾਂਦੀ ਆ ਉਹ ਤੋਂ ਫਿੰਗਰ ਅਲੱਗ ਕਰਨ ਤੋਂ ਬਾਅਦ ਸੜਾ ਹਲਦੀ ਦੇ ਚੋਕੇ ਪਲਾਂਟ ਵਿੱਚ ਲਿਆਂਦੀ ਜਾਂਦੀ ਆ ਜਿਹੜੀ ਕਾਲੀ ਹਲਦੀ ਮੈਡੀਕੇਟਡ ਹੈਗੀ ਇਹ ਇਨਫੈਕਸ਼ਨ ਕੋਈ ਵੀ ਸਰੀਰ ਦੀ ਉਹਦੇ ਬਾਤ ਇਹ ਹੁੰਦੀ ਆ ਜਾਂ ਗੁਰਦਿਆਂ ਦੀ ਕੋਈ ਲੀਵਰ ਦੀ ਹੋ ਗਈ ਜਾਂ ਸ਼ੂਗਰ ਬੀਪੀ ਬਾਤ ਤੇ ਬਹੁਤ ਵਧੀਆ ਘਰਗਰ ਹੈਗੀ ਆ ਕਿ ਲੋਕਾਂ ਦੇ ਆ ਰਿਜ਼ਲਟ ਸ਼ੰਮੇ ਦੇ ਵਿੱਚ ਮਿਲੇ ਆ ਕਿ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਇਹ ਤਕਰੀਬਨ ਜਿਹੜਾ ਪੋਲਡਰ ਇਹਦਾ ਕੋਈ 1500-2000 ਰੁਪਏ ਕਿਲੋ ਇਹਦਾ ਜਿਹੜਾ ਪੋਲਡਰ ਵਿਕਦਾ ਹੈ ਐਕਚੁਅਲੀ ਤੇ ਜਿਹੜੀ ਕੱਚੀ ਇਹਦਾ ਸੀਡ ਦਾ ਰੇਟ 4-500 ਰੁਪਏ ਕਿਲੋ ਇਹਦਾ ਸੀਡ ਦਾ ਰੇਟ ਜਿਹੜਾ ਇਹਦਾ ਐਸ ਵੇਲੇ ਚੱਲ ਰਿਹਾ ਜੀ ਤੇ ਇਹ ਵੀ ਇੱਕ ਬਹੁਤ ਬੈਨੀਫਿਟ ਦੇਣ ਵਾਲੀ ਹੈਗੀ ਚੀਜ਼ ਹੈਗੀ ਆ ਇਹਦੀ ਛੋਟੀਆਂ-ਛੋਟੀਆਂ ਪੈਕੇ 100-100 ਗ੍ਰਾਮ ਦੀ ਪੈਕਿੰਗ ਕਰਕੇ ਤੇ ਵੇਚ ਸਕਦੇ ਆ ਇਹ ਦੂਜੇ ਨੰਬਰ ਤੇ ਅਸੀਂ ਨਾਲ ਇਹਦੇ ਸਿਹਤ ਮੱਖੀ ਦਾ ਆਪਣਾ ਕੰਮ ਕਰ ਰਹੇ ਹਾਂ ਜੀ ਸਿਹਤ ਮੱਖੀ ਪਾਲਣ ਦਾ ਕੰਮ ਕਰਦੇ ਮੈਂ 2000 2 ਦੇ ਵਿੱਚ ਕਿਵੇਂ ਦੀ ਟ੍ਰੇਨਿੰਗ ਲੈ ਆ ਕੇ ਤੇ ਕੰਮ ਸ਼ ਅੱਛੇ ਮੇਰਾ ਕੋ 150 ਬਕਸਾ ਜਿਹੜਾ ਆਪਣਾ ਜਿਹੜਾ ਚੱਲ ਰਿਹਾ ਤੇ ਉਹ ਸਾਡੇ ਕਦੀ ਰਾਜਸਥਾਨ ਬਾਈਗੇਟ ਕਰਦੇ ਅੱਗੇ ਪਿਛੇ ਹੰਬਾਚਲ ਵਗੈਰਾ ਜਾਂਦੇ ਰਹਿੰਦੇ ਆ ਜਿੰਨੀ ਸ਼ਾਇਦ ਪ੍ਰੋਡਕਸ਼ਨ ਦੀ ਸਾਰੀ ਆਪ ਪੈਕ ਕਰਕੇ ਆਪੇ ਸਾਰੀ ਸ਼ੇਲ ਕਰਦੇ ਆ ਉਹਦੇ ਵਿੱਚ ਜਿੱਤਾਂ ਕਿ ਸਾਡੇ ਇੱਕ ਕਿਸਾਨ ਬਾਜ਼ਾਰ ਲੱਗਦੇ ਆ ਗੁਰਦਾਸਪੁਰ ਖੇਤੀਬਾੜੀ ਭਾਗਤ ਜ਼ਿਲ੍ਹਾ ਪ੍ਰਸ਼ਾਸਨੋਂ ਸਾਨੂੰ ਉਹਦੇ ਵੀ ਸਹਿਯੋਗ ਦਿੱਤਾ ਜਾਂਦਾ ਤੇ ਉਹਦੇ ਵਿੱਚ ਸਾਡੇ ਕਾਫੀ ਸਾਡੇ ਨਾਲ ਜੁੜੇਦੇ ਆ ਸਾਨੂੰ 4 4.5 ਸਾਲ ਹੋ ਗਏ ਉੱਥੇ ਕਿਸਾਨ ਬਾਜ਼ਾਰ ਲਗਾਤਾਰ ਸਾਡੇ ਚੱਲਦੇ ਆ ਉਹਨੂੰ ਲੋਕੀ ਜਿਹੜੇ ਬੜੇ ਵੇਅਰ ਹੈਗੇ ਜਿਹੜੇ ਸਾਡੇ ਕੋਲ ਆ ਕੇ ਤੋਂ ਸਮਾਨ ਲੈਂਦੇ ਆ ਅਸੀਂ ਮੇਰੇ ਕੋਲ ਦੀ ਹਲਦੀ ਹੁੰਦੀ ਸਿਹਤ ਹੁੰਦੀ ਆ ਦਾਲਾਂ ਹੁੰਦੀਆਂ ਵਾਂ ਦੂਜੇ ਫਾਰਮਰ ਦੀ ਨਾਲ ਜਿਹੜੀ ਇਕੱਠੀਆਂ ਕਰਕੇ ਲੈ ਕੇ ਜਾਂਦੇ ਆ ਦੇਸੀ ਘਿਓ ਹੁੰਦਾ ਵਾ ਗੋੜੋਂ ਸ਼ੱਕਰ ਹੁੰਦੀ ਵਗੈਰਾ ਹੁੰਦੀ ਹੈ ਨਾਲ ਸਬਜ਼ੀ ਵਾਲੇ ਫਾਰਮਰ ਆਉਂਦੇ ਆ ਲੋਕਾਂ ਨੂੰ ਬਹੁਤ ਵਧੀਆ ਚੀਜ਼ ਮਿਲਦੀ ਆ ਉਹ ਇਸ ਕਰਕੇ ਉਹ ਫੜਾ ਫੜ ਸਾਡੇ ਕੋਲ ਹੁੰਦੇ ਆ ਚੀਜ਼ ਲੈਣ ਵਾਸਤੇ ਆਪਣੇ ਤੇ ਸਾਡਾ ਹਫਤੇ ਚ ਦੋ ਦਿਨ ਵੀਰਵਾਰ ਤੇ ਐਤਵਾਰ ਅਸੀਂ ਉੱਤੇ ਸ਼ਾਮੀ 4 ਵਜੇ ਰਾਤ 8 ਵਜੇ ਤੱਕ ਕਿਸਾਨ ਬਿਜਾਰ ਲਾਉਂਦੇ ਆ ਤੇ ਜੇ ਸਾਡੇ ਬਹੁਤ ਵਧੀਆ ਸੇਲ ਹੁੰਦੀ ਤੇ ਸਾਡੇ ਲਗਾਤਾਰ ਜਾਣਦਾ ਵੀ ਸਾਡੇ ਇੱਕ ਸਾਡੇ ਇੱਕ ਗਾਂ ਖਸਾਣ ਨਾਲ ਜੁੜੇ ਤੇ ਆ ਉਹਨਾਂ ਦੀ ਲੋੜ ਪੂਰੀ ਕਰਨ ਬਾਅਦ ਤੇ ਦੂਜੇ ਸਾਨੂੰ ਵਿੱਚ ਪੈਸੇ ਮਿਲਦੇ ਆਂ ਅਸੀਂ ਤਾਂ ਆਪਣੇ ਮਕਸਦ ਵਾਸਤੇ ਜਾਂਦੇ ਲੋਕਾਂ ਨੂੰ ਚੀਜ਼ ਵਧੀਆ ਮਿਲਦੀ ਹੈ ਸੋ ਇਦਾਂ ਇਹਦੇ ਆ ਜਿਹੜੀਆਂ ਆਪਣੀ ਪੈਦਾਵਾਰ ਜਿਹਦੀ ਆਪ ਮਾਰਕੀਟ ਇਹਦੀ ਕਰਾਂਗੇ ਤੇ ਸਾਨੂੰ ਵਿੱਚ ਜਿਹੜਾ ਬੜਾ ਵਧੀਆ ਬੈਨੀਫਿਟ ਮਿਲਦਾ ਵਾ ਤੇ ਹਲਦੀ ਬਾਰੇ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਕਿ ਇਹਦੀ ਜਿਹੜੀ ਆ ਦੋ ਤਰ੍ਹਾਂ ਦੀ ਬਜਾਈ ਕੀਤੀ ਜਾਂਦੀ ਆ ਇੱਕ ਰੇਜਰ ਟੈਪ ਜਿਹੜੀ ਵੱਡਾ ਪੱਟਾਂ ਦੇ ਉੱਤੇ ਲੱਗਦੀ ਆ ਉਹਦਾ 5 ਕਵਾਂਟਾ 20 ਕਿਲੇ ਦਾ ਪੈਂਦਾ ਵਾ ਇਹ ਜਿਹੜੀ ਦੂਸਰੀ ਇੱਕ ਬੈੱਡ ਟੈਪ ਮਸ਼ੀਨ ਟੈਪ ਆਉਂਦੀ ਆ ਤੇ ਉਹਦੇ ਤੇ ਬੈੱਡ ਦੇ ਉੱਤੇ 52 ਇੰਚ ਬੈੱਡ ਦੇ ਉੱਤੇ ਜਿਹੜੀਆਂ ਦੋ ਲੈਣਾ ਲੱਗਦੀਆਂ ਜਿਹੜਾ ਦੂਜੀ ਵੱਟਾਂ ਵਾਲੀ ਉਹ 26 ਇੰਚ ਦੇ ਵਿੱਚ ਇੱਕ ਲੈਣ ਹੁੰਦੀ ਆ ਤੇ ਉਹਦੇ ਚ 52 ਚ ਤਿੰਨ ਲੈਣਾ ਆ ਜਾਂਦੀ ਹੈ ਉਹਦੀ ਪੈਦਾਵਾਰ 180 ਤੋਂ 200 ਕਵਾਂਟ ਤੱਕ ਸਾਡੀ ਮਿਲ ਜਾਂਦੀ ਹੈ ਜਿਹੜੀ ਦੂਸਰੀ 100 20 ਤੋਂ 30 ਕਵਾਂਟ ਦਾ ਕਉਂਦੀ ਹੈ ਇਹਨੂੰ 44 ਕੀਤ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਤਿਆਰ ਕਰਨ ਤੋਂ ਬਾਅਦ ਇਹਨੂੰ ਇਹ ਰੀਜਰਨਲ ਆ ਜਾਂਦਾ ਆਲੂ ਵਾਲਾ ਮਾਰਕਰ ਦਾ ਰੀਜਰਨਲ ਲਾ ਸਕਦੇ ਆ ਰੇਜਰ ਨਾਲ ਬਜਾਈ ਕਰਕੇ ਦੇ ਪਿੱਛੇ ਅਸੀਂ ਜੇਟੀਸੀ ਨੂੰ ਰੱਖਣਾ ਵਾ ਬਗੈਰ ਸਪ੍ਰੇਆਂ ਖਾਦਾਂ ਤੋਂ ਉਹਨੂੰ ਕੁਛ ਨਹੀਂ ਕਰਨਾ ਤੇ ਮਲਚਿੰਗ ਕਰ ਦੇਣੀ ਆ ਖੋਰੀ ਦੀ ਜਾਂ ਪਰਾਲੀ ਦੀ ਮਲਚਿੰਗ ਕਰਦੇ ਹੋ ਜੇ ਅਸੀਂ ਉਹ ਨਹੀਂ ਕਰਨੀ ਕਿ ਉੱਤੇ ਫਿਰ ਅਸੀਂ ਬਜਾਈ ਤੋਂ ਬਾਅਦ ਉੱਤੇ ਜਿਹੜੀ ਆ ਛਟਾਉਪ ਦੀ ਸਪਰੇ ਕਰ ਦੇਣੀ ਆ ਤੇ ਸਪਰੇ ਤੇ ਨਾਲ ਉਹਦੇ ਤੇ ਨਦੀਨ ਦਾ ਕੰਟਰੋਲ ਰਹਿੰਦਾ ਵਾ ਉਸ ਤੋਂ ਬਾਅਦ ਜਦੋਂ ਵਿੱਚ ਨਦੀਨ ਆਉਂਦਾ ਤੇ ਅਸੀਂ ਉਹ ਚ ਰੇਜਰ ਮਾਰ ਕੇ ਤਰਫਾਲੀ ਮਾਰ ਕੇ ਤੇ ਗੋਡੀ ਕਰ ਕਰ ਉਹ ਨਾਲ ਹੀ ਕਰਨ ਦੇ ਨਾਲੋਂ ਜ਼ਿਆਦਾ ਲੇਬਰ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਇਹ ਨੂੰ ਤਕਰੀਬਨ ਇੱਕ ਬੋਰਾ ਡੀਪੀ ਤੇ ਇੱਕ ਬੋਰਾ ਪਟਾਜ ਦਾ ਜਿਹੜਾ ਬਜਾਈ ਵੇਲੇ ਪੈਣਾ ਵਾ ਯੂਰੀਆ ਨੂੰ ਦੋ ਵਾਰੀ ਪਾਣੀ ਆ ਕੋਈ 30 30 40 40 ਕਿਲੋ ਕਰਕੇ ਮਤਲਬ ਪਹਿਲਾਂ ਪਾਣੀ 60 ਦਿਨਾਂ ਬਾਅਦ ਦੂਜੀ ਪਾਣੀ 80 ਦਿਨ ਬਾਅਦ ਪਾਣੀ ਆ ਉਹਦੇ ਨਾਲ ਫਸਲ ਬਹੁਤ ਵਧੀਆ ਤਿਆਰ ਹੋ ਜਾਂਦੀ ਆ ਤੇ ਇਹਦੀ ਤਕਰੀਬਨ ਮਈ ਦੇ ਵਿੱਚ ਲੱਗੀ ਹਲਦੀ ਜਿਹੜੀ ਇਹ ਫਰਵਰੀ ਲਾਸਟ ਦੀ ਪਟਾਈ ਵਾਲੀ ਜਿਹੜੀ ਇਹ ਹੋ ਜਾਂਦੀ ਆ ਤੇ ਪਟਾਈ ਕਰਨ ਤੋਂ ਪਹਿਲਾਂ ਇਹਦੇ ਜਿਹੜੇ ਪੱਤੇ ਪੁੱਤੇ ਸਾਫ਼ ਕਰ ਲੈਣੇ ਆ ਤੇ ਪਟਾਈ ਅਸੀਂ ਜਿਹੜੀ ਪੋਟੈਟੋ ਡਿਗਰ ਆ ਆਲੂ ਵਾਲੀ ਮਸ਼ੀਨੋਂ ਦਾ ਵੀ ਕਰ ਸਕਦੇ ਆ ਲੇਵਰ ਨਾਲ ਵੀ ਕਰਵਾ ਸਕਦੇ ਆ ਇਹਦਾ ਜਿਆਦਾ ਜਿਹੜਾ ਖਰਚਾ ਜਾਂ ਬੀਜ ਦਾ ਤੇ ਜਾਂ ਜਿਹੜੀ ਲੇਵਰ ਦਾ ਇੱਥੇ ਆਉਂਦਾ ਹੋਰ ਇੱਥੇ ਖਾਸ ਕਰਕੇ ਕੋਈ ਨਾ ਇਹਨੂੰ ਕੋਈ ਬਿਮਾਰੀ ਲੱਗਦਾ ਨਾ ਇਹਨੂੰ ਕੋਈੜਾ ਲੱਗਦਾ ਇਹ ਕਹਿੰਦੇ ਦੋਨਾਂ ਸ਼ੇਪ ਹੈਗੀ ਇੱਥੇ ਬਰਸਾਤ ਦੇ ਨਾਲ ਪੱਬੂ ਕੁੱਤਾ ਥੱਲੇ ਦੇ ਆਉਂਦਾ ਵਾ ਹੁਣ ਬਿਮਾਰੀ ਨੂੰ ਹਲਦੀ ਨੂੰ ਇੱਥੇ ਕੋਈ ਨਹੀਂ ਲੱਗਦੀ ਬਾਕੀ ਅਸੀਂ ਜਿਹੜੇ ਲੋਏ ਕਿਸਾਨਾਂ ਨੇ ਉਹਨਾਂ ਕੋਈ ਖਰੀਦ ਵੀ ਕਰਦੇ ਆ ਬਾਈ ਬੈਕ ਵਿੱਚ ਖਰੀਦ ਵੀ ਕਰਦੇ ਆ ਰੇਟ ਜੋ ਮੌਕੇ ਮੁਤਾਬਕ ਹੋਏਗਾ ਉਹਨਾਂ ਖਰੀਦ ਕਰਦੇ ਆ ਤੇ ਜਿਹੜੇ ਛੋਟੇ ਛੋਟੇ ਜੀਮੇਦਾਰ ਲਾ ਸਕਦੇ ਲਾ ਕੇ ਆਪਣੇ ਚ ਮੁਨਾਫਾ ਜਿਹੜਾ ਵਧੀਆ ਕਮਾ ਸਕਦੇ ਆ ਤੇ ਜੇ ਆਪ ਪ੍ਰੋਸੈਸ ਕਰਕੇ बेच ਨਹੀਂ ਤੋ ਵੀ ਕਰ ਸਕਦੇ ਪ੍ਰੋਸੈਸਿੰਗ ਵੀ ਕਰਕੇ ਜਿਹੜੀ ਉਹ ਗਾੜੀ ਫਾਰਮਰ ਨੂੰ ਜਿਹੜੀ ਦਿੱਤੇ ਆ ਮੈਂ ਅਵਤਾਰ ਸਿੰਘ ਸੰਧੂ ਪਿੰਡ ਵਾਂਨ ਖਾਲਸਾ ਨੇੜੇ ਭਗੇਲਾ ਤਹਿਸੀਲ ਨਕੋਦਰ ਦਾ ਕਿਸਾਨ ਹਾਂ ਮੇਨ ਜਿਹੜੀ ਮੈਂ ਖੇਤੀ ਕਰਦਾ ਉਹ ਆਲੂ ਦੀ ਫਸਲ ਸੀਡ ਪ੍ਰੋਡਕਸ਼ਨ ਅਤੇ ਹਲਦੀ ਔਰ ਮੈਂਥਾ ਔਰ ਮੈਂਥਾ ਪ੍ਰੋਸੈਸਿੰਗ ਪਲਾਂਟ ਵੀ ਇਹ ਮੇਰਾ ਹਲਦੀ ਵੀ ਪ੍ਰੋਸੈਸਿੰਗ ਕਰਕੇ ਅਸੀਂ ਸੇਲ ਕਰਦੇ ਆਂ ਪੰਜਾਬ ਦੇ ਵਿੱਚ ਅੱਜ ਫਸਲਾਂ ਉਹੀ ਕਾਮਯਾਬ ਹੈ ਜਿਹੜੀਆਂ ਆਪਾਂ ਬਾਹਰੋਂ ਸੂਬਿਆਂ ਤੋਂ ਮੰਗਵਾ ਰਹੇ ਆਂ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਲਦੀ ਸਾਰੀ ਤਕਰੀਬਨ ਬਾਹਰਲੇ ਸਟੇਟਾਂ ਤੋਂ ਸਾਨੂੰ ਆਉਂਦੀ ਆ ਇਹਦੀ ਫਸਲ ਪੰਜਾਬ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਹੋ ਸਕਦੀ ਆ ਔਰ ਜਿਹੜਾ ਛੋਟੇ ਕਿਸਾਨ ਆ ਜਿਹੜਾ ਹਰ ਪਿੰਡ ਦੇ ਲੈਵਲ ਤੇ ਉਨੀ ਹੀ ਹਲਦੀ ਵੇਚ ਸਕਦਾ ਆ ਜਿਹੜੀ ਕੋ ਉਹਦੀ ਵੇਖ ਵੀ ਸਕਦੀ ਆ ਪਿੰਡ ਲੈਵਲ ਤੇ ਸੋ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਇਹ ਚਾਹੀਦਾ ਕਿ ਉਹ ਆਪਣਾ ਰੂੜੀ ਪਾ ਕੇ ਇਹਨੂੰ ਆਰਗੈਨਿਕ ਕਰਕੇ ਇਹ ਚੰਗੀ ਤਰ੍ਹਾਂ ਬੀਜਣ ਤੇ ਇਹਦੇ ਵਿੱਚ ਉਹ ਮੁਨਾਫਾ ਲੈ ਸਕਦੇ ਆ ਸਹੀ ਸਮੇਂ ਤੇ ਹਲਦੀ ਦੀ ਪਟਾਈ ਕਰਕੇ ਇਸ ਦੀ ਪ੍ਰੋਸੈਸਿੰਗ ਕਰਨਾ ਬਹੁਤ ਅਹਿਮ ਉਪਰਾਲਾ ਹੁੰਦਾ ਹੈ। ਹਲਦੀ ਨੂੰ ਪੀਸ ਕੇ ਅਤੇ ਪੈਕਿੰਗ ਕਰਕੇ ਖਪਤਕਾਰ ਨੂੰ ਵੇਚਣ ਨਾਲ ਕਿਸਾਨ ਨੂੰ ਚੰਗੇ ਪੈਸੇ ਮਿਲ ਜਾਂਦੇ ਹਨ। ਵਧੀਆ ਅਤੇ ਸ਼ੁੱਧ ਹਲਦੀ ਦੀ ਪੈਦਾਵਾਰ ਕਰਕੇ ਵੇਚਣਾ ਕਿਸਾਨਾਂ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਵਿੱਚ ਸਭ ਤੋਂ ਅਸਰਦਾਰ ਉਦਮ ਹੈ। ਇਹਨੂੰ ਹਲਦੀ ਜਦੋਂ ਖੇਤ ਦੇ ਵਿੱਚੋਂ ਪੱਟਦੇ ਆ ਪੱਟ ਕੇ ਤੈਨੂੰ ਉੱਥੇ ਹੀ ਪਾਣੀ ਚ ਅਲੱਗ-ਅਲੱਗ ਕਰ ਦੇਣੀ ਦੋ ਤਰ੍ਹਾਂ ਦੀ ਹਲਦੀ ਹੁੰਦੀ ਇੱਕ ਬੋਲ ਵਾਲੀ ਹੁੰਦੀ ਐ ਇੱਕ ਫਿੰਗਰ ਵਾਲੀ ਹੁੰਦੀ ਐ ਇਹਨੂੰ ਅਲੱਗ-ਅਲੱਗ ਉੱਥੋਂ ਕਰ ਲੈਣਾ ਪਾਣੀ ਦੇ ਵਿੱਚੋਂ ਖੇਤੋਂ ਕਰਕੇ ਲਿਆ ਕੇ ਤੈਨੂੰ ਸਟੋਰ ਕਰ ਲੈਣਾ ਉੱਥੋਂ ਬਾਅਦ ਸਾਡੀ ਪ੍ਰੋਸੈਸਿੰਗ ਚੱਲਦੀ ਆ ਪ੍ਰੋਸੈਸਿੰਗ ਤਕੀਵਨ ਅਹੀਂ April ਦੇ ਵਿੱਚ ਜਾ ਕੇ ਸ਼ੁਰੂ ਕਰ ਦਿੰਦੇ ਆ ਇਹਦਾ ਸਭ ਤੋਂ ਪਹਿਲਾ ਪ੍ਰੋਸੈਸ ਹੁੰਦਾ ਕਿ ਹਲਦੀ ਨੂੰ ਧੋਣਾ ਵਾ ਇਹ ਵਾਸ਼ਰ ਮਸ਼ੀਨ ਲੱਗੀਦੀ ਐ ਤੇ ਨਾਲ ਇੱਕ ਪਾਸਿਓਂ ਪਾਣੀ ਵਿੱਚ ਜਾਂਦਾ ਵਾ ਜਿਹੜਾ ਗੰਦਾ ਪਾਣੀ ਪਿੱਛੇ ਡਿੱਗੀ ਜਾਂਦਾ ਇਹ ਸਲੋ ਚ ਤੇ ਚਲ ਕੇ ਤੇ ਸਾਰੀ ਹਲਦੀ ਨੂੰ ਅੱਗੇ ਬਾਹਰ ਕੱਢ ਦੇ ਨੇ ਟੋਕਰੀ ਪੈਣੀ ਟੋਕਰੀ ਚੁੱਕ ਕੇ ਤੇ ਇਹਨੂੰ ਬੋਇਲਰ ਦੇ ਵਿੱਚ ਇਹਨੂੰ ਜਿਹੜੀ ਉਹ ਪਾ ਦੇਣਾ ਵਾ ਬੋਇਲਰ ਦਾ ਨਟ ਬੰਦ ਕਰਕੇ ਟੱਕ ਨੂੰ ਲਾ ਕੇ ਨਟ ਨੂੰ ਟਿਕਾ ਟੈਟ ਕਰਕੇ ਉਸ ਤੇ ਅੱਗ ਬਾਲ ਦੇਣੀ ਆ ਇਹ ਤਕਰੀਬਨ ਜਦੋਂ ਸ਼ੁਰੂਆਤ ਕਰਨੀ ਅੱਧਾ ਘੰਟਾ ਪਾਉਣਾ ਲੱਗਦਾ ਵਾ ਉਸ ਤੋਂ ਬਾਅਦ ਤਕਰੀਬਨ 20 ਮਿੰਟ ਦੇ ਵਿੱਚ ਤਕਰੀਬਨ ਜਿਹੜੀ ਇਹ ਬੋਇਲ ਹਲਦੀ ਹੋ ਜਾਂਦੀ ਆ ਉਹਨੂੰ ਜਿੰਨਾ ਟੈਂਪਰੇਚਰ ਦੇਣਾ ਵਾ ਉਹ ਸਾਰਾ ਸਟੀਮ ਦੇ ਨਾਲ ਹੀ ਸਾਰੀ ਬੋਇਲ ਹੁੰਦੀ ਆ ਜਿੰਨਾ ਟੈਂਪਰੇਚਰ ਦੇਣਾ ਦੇ ਕੇ ਉਸ ਤੋਂ ਬਾਅਦ ਇਹਨੂੰ ਖੋਲ ਕੇ ਫਿਰ ਅੱਗੇ ਗਾੜੀ ਐਲੀਵੇਟਰ ਲੱਗੇ ਐਲੀਵੇਟਰ ਲੈ ਕੇ ਜਾਣਾ ਵਾ ਉੱਥੋਂ ਹਲਦੀ ਠੇਰੀ ਕਰ ਦੇਣੀ ਆ ਤੇ ਐਲੀਵੇਟਰ ਚਲਾ ਦੇਣੀ ਮਸ਼ੀਨ ਤੋਂ ਸਾਦੇ ਉੱਤੇ ਲੈ ਸੁੱਕਣ ਵਾਸਤੇ ਦੋ ਬੰਦੇ ਉੱਪਰ ਹੁੰਦੇ ਇੱਕ ਥੱਲੇ ਹੋਣਾ ਉੱਪਰ ਨਾਲ ਚੁੱਕ ਕੇ ਪਿੱਛੇ ਕਰੀ ਜਾਣ ਥੱਲੇ ਨੇ ਗਾਂ ਲਾ ਕੇ ਕਰੀ ਚੱਲ ਜਾਣੀ ਤੇ ਉਹ ਹਲਦੀ ਉੱਪਰ ਪਈ ਜਿਹੜੀ ਉਹ ਤਕਰੀਬਨ 5 ਤੋਂ 6 ਦਿਨ ਦੇ ਵਿੱਚ ਸੁੱਕ ਜਾਂਦੀ ਆ ਸੁੱਕਣ ਤੋਂ ਬਾਅਦ ਹਲਦੀ ਨੂੰ ਜਿਹੜੇ ਸਖਤ ਹੋ ਗਈ ਹਲਦੀ ਚੁਟਟੀ ਦਈਆਂ ਤੇ ਉਹਨੂੰ ਅਸੀਂ ਫਿਰ ਪੌਲਸਰ ਦੇ ਵਿੱਚ ਪਾ ਕੇ ਮਸ਼ੀਨ ਜਿਹੜੀ ਛਿਲਕਾ ਲਾਉਂਦੀ ਆ ਦਾ ਉੱਚ ਪਾ ਕੇ ਉਹਦੇ ਛਿਲਕਾ ਲਾ ਕੇ ਨੂੰ ਸਾਫ਼ ਕਰ ਲੈਣਾ ਸਾਫ਼ ਕਰਨ ਤੋਂ ਬਾਅਦ ਵਿੱਚ ਫਿਰ ਉਹਨੂੰ ਦੁਬਾਰਾ ਅਸੀਂ ਗ੍ਰੈਂਡ ਕਰਨਾ ਵਾ ਉਸ ਪਾਸੇ ਲੈ ਕੇ ਜਾਣਾ ਉਹ ਸਾਡੇ ਕੋਲ ਦੋ ਮਸ਼ੀਨਾਂ ਲੱਗੀਆਂ ਪਹਿਲਾਂ ਇੱਕ ਮਸ਼ੀਨ ਦੇ ਵਿੱਚ ਪਾਉਣੀ ਹੈ ਮਰਮਲ ਹੈਗੀਆਂ ਜਿਹੜੀਆਂ ਗਰਭ ਨਹੀਂ ਕਰਦੀਆਂ ਇਹਨੂੰ ਉੱਚ ਬਲੋਰ ਲੱਗੇ ਹੁੰਦੇ ਇਹਦੇ ਉਹਨੂੰ ਤੋੜ ਕੇ ਚੂਰੀ ਬਣਾ ਦੇਣੀ ਆ ਉਸ ਤੋਂ ਬਾਅਦ ਚੁੱਕ ਕੇ ਦੂਜੀ ਮਸ਼ੀਨ 'ਚ ਘੜੀ ਚੱਲ ਜਾਣੀ ਆ ਉਸ ਮਸ਼ੀਨ ਨੇ ਉਹਦਾ ਬਿਲਕੁਲ ਪਾウダー ਬਣਾ ਕੇ ਤੇ ਉਹ ਫਾਈਨਲ ਜਿਹੜਾ ਪਲਦੀ ਤਿਆਰ ਕਰ ਦੇਣੀ ਆ ਇਹਨੂੰ ਫਿਰ ਇੱਥੋਂ ਚੁੱਕ ਕੇ ਬੋਰੇ ਦੇ ਮੁੜਕੇ ਨੂੰ ਪੈਕ ਕਰਨੇ ਆ ਪੈਕ ਕਰਕੇ ਤੇ ਇਹਦੇ ਪੈਕੇਟ ਬਣਾਉਣੇ ਅੱਧੇ ਦੇ ਕਿਲੋ ਦੇ 200 ਗ੍ਰਾਮ ਦੇ ਪੈਕੇਟ ਬਣਾ ਕੇ ਪੈਕਿੰਗ ਕਰਨ ਤੋਂ ਬਾਅਦ ਫਿਰ ਇਹਦੀ ਜਿਹੜੀ ਤੇ ਲੇਬਲਿੰਗ ਇਹਦੀ ਲਾਉਣੀ ਆ ਡੱਬੇ 'ਚ ਬੰਦ ਕਰਨੀ ਆ ਉਸ ਤੋਂ ਬਾਅਦ ਮਾਰਕੀਟਿੰਗ ਵਾਲਾ ਸਾਡੇ ਕੋਲ ਜਿਹੜੀ ਤਿਆਰ ਹੋ ਜਾਂਦੀ ਆ ਜਿਸ ਤਰ੍ਹਾਂ ਕਿ ਜਿਹੜੇ ਕਿ ਜ਼ਿੰਮੇਵਾਰ ਘਰ ਆਪਣੇ ਲਾਉਂਦੇ ਉਹਨੂੰ ਬੋਲ ਕਰਨੀ ਚਾਹੁੰਦੇ ਆ ਤੇ ਉਹ ਇਹਨੂੰ ਬੋਲ ਧੋਣਾ ਧੋ ਕੇ ਬਾਅਦ ਇਸ ਤਰ੍ਹਾਂ ਬੋਲ ਕਰਨੇ ਕਿ ਜਿੰਨੇ ਕਿ ਇਹ ਰੋਟੀ ਪਕਾਉਣ ਵਾਸਤੇ ਆਲੂ ਬੋਲ ਕਰਦੇ ਆ ਉਹਨਾਂ ਕਿ ਬੋਲ ਕਰਨੀ ਆ ਜਿਵੇਂ ਢੱਕਾ ਹਰ ਪਰ ਲੰਘ ਜਾਏ। ਉਸ ਤੋਂ ਬਾਅਦ ਉਹਨੂੰ ਥੋੜੀ ਉਹ ਸਾਫਤ ਗੱਠੀ ਉਹ ਕਿਉਂਕਿ ਛੋਟੇ ਗ੍ਰੈਂਡਰ ਤੇ ਪੀਛੀ ਜਾਂਦੇ ਵੱਡੇ ਗ੍ਰੈਂਡਰ ਪੀਂਦੇ ਇਹਨਾਂ ਨੂੰ। ਤੇ ਉਹਨੂੰ ਕੱਟ ਲੈਣ ਛੋਟੇ ਛੋਟੇ ਪੀਸ ਕਰਕੇ ਸੁਕਾ ਲੈ ਸੁਕਾਉਣ ਤੋਂ ਬਾਅਦ ਉਹ ਆਪਣੇ ਘਰ ਲਿਬਰ ਤੋਂ ਬਾਅਦ ਉਹਨੂੰ ਜਿੰਨੀ ਲੋੜ ਪਤਾ ਕਰ ਤਿਆਰ ਕਰ ਸਕਦੇ ਆ। ਇਸ ਤਰ੍ਹਾਂ ਹੀ ਸਾਡੇ ਕੋਲ ਸਹਿਦ ਦਾਵਾ ਜਿਹੜਾ ਸਹਿਤ ਅਸੀਂ ਜਿਹੜਾ ਆਪਣਾ ਜਿੰਨਾ ਕੱਢਿਆ ਹੁੰਦਾ ਇਹਨੂੰ ਬਾਅਦ ਵਿੱਚ ਕਰਦੇ ਆ ਕਿ ਪ੍ਰੋਸੈਸ ਕਰਨਾ ਹੁੰਦਾ। ਇਹਦੀ ਅਸੀਂ ਸਾਡੇ ਕੋਲ ਪੀਐਚ ਤੇ ਖੇਤੀ ਵਿਗਿਆਨ ਕੇਂਦਰ ਗੁਰਦਾਸਪੁਰ ਕੋਲ ਨਾ ਕੋ ਮਸ਼ੀਨ ਹੈਗੀ ਸੈਦ ਦੀ ਪ੍ਰੋਸੈਸਿੰਗ ਵਾਲੀ ਜਿਹੜੀ ਆ ਉੱਥੇ ਲਿਜਾ ਕੇ ਸੈਦ ਉਹ ਜਿੰਨੀ ਹੀਟ ਦੇਣੀ ਟੈਂਪਰੇਚਰ ਜਿੰਨਾ ਦੇਣਾ ਪਾਣੀ ਦੇ ਵਿੱਚ ਮਸ਼ੀਨ ਵਿੱਚ ਲੱਗੀ ਰਹੀ ਆ ਉਹਨੂੰ ਉਹਨਾਂ ਪਾਣੀ ਤੇ ਕੇ ਹੀਟ ਦੇ ਗਰਮ ਕਰਕੇ ਉਹਦੇ ਵਿੱਚ ਦੁਬਾਰਾ ਉੱਥੇ ਟੀਨ ਬਾਰਟੀਆਂ ਜਿਹੜੀਆਂ ਭਰ ਲਿਆ ਹੋਣੀਆਂ ਪਰ ਤੋਂ ਬਾਅਦ ਦੁਬਾਰਾ ਉਹਦੀ ਘਰ ਲਿਆ ਕੇ ਤੇ ਬੋਟਲਿੰਗ ਕਰਨੀ ਆ ਬੋਤਲਾਂ ਭਰ ਕੇ ਜੇ 100 ਗ੍ਰਾਮ ਦੀ ਹੋ ਗਈ 250 ਗ੍ਰਾਮ ਦੀ ਹੋ ਗਈ ਆ ਅੱਧੇ ਕਿਲੋ ਦੀ ਹੋ ਗਈ ਕਿਲੋ ਦੀ ਹੋ ਗਈ ਆ ਉਹਨਾਂ ਦੇ ਵਗੈਰਾ ਲੈਵਲ ਲਾ ਕੇ ਉਵੇਂ ਮਾਰਕੀਟਿੰਗ ਵਾਤੇ ਸਾਡੇ ਕੋਲ ਤਿਆਰ ਹੋ ਜਾਂਦੇ ਆ ਇਸ ਤਰ੍ਹਾਂ ਹੀ ਸਾਡੇ ਕੋਲ ਆਪਣੇ ਸੰਧ ਵਿੱਚ ਸਾਡਾ ਬਣਿਆ ਜੀ ਜਿਹਦੇ ਵਿੱਚ ਸਾਡੇ ਕੋਲ ਸੰਧ ਪਰਾਲੀ ਨੂੰ ਸੰਭਲਣ ਵਾਲੇ ਕੋ ਬਾਤਾਵਰਨ ਦਾ ਵਿੱਚ ਥੋੜਾ ਜਿਆਦਾ ਖਿਆਲ ਰੱਖਣਾ ਜ਼ਰੂਰੀ ਹੈਗਾ ਅਸੀਂ ਕਾਫੀ ਸਮਾਂ ਦੇਰ ਚੋਂਣ ਦੀ ਪਰਾਲੀ ਦੇ ਕਣਕੇ ਨਾਲ ਨੂੰ ਅੱਗੇ ਜਿਹੜੇ ਨਹੀਂ ਲਗਾਉਂਦੇ ਉਹ ਅਸੀਂ ਜਿੰਨੀ ਇਹਦੀ ਪਰਾਲੀ ਹੁੰਦੀ ਆ ਖੇਤ ਦੀ ਇਹਦੇ ਵਾਤੇ ਸਾਨੂੰ ਜਿਹੜੇ ਖੇਤੀਬਾੜੀ ਭਾਗ ਹਲੋ ਜਿਹੜੇ ਸੰਧ ਸ਼ਾਮ ਸਬਸਿਡੀ ਦੇ ਤੇ ਮਿਲਦੇ ਨੇ ਉਹਦੇ ਵਿੱਚ ਸਾਡੇ ਕੋਲ ਹੈਪੀ ਸੀਡਰ ਹੈ ਸੁਪਰ ਸੀਡਰ ਹੈ ਹੈਗਾ ਮਲਚਰ ਹੈਗਾ ਵਾ ਰੋਟਾਵੇਟਰ ਹੈਗਾ ਉਲਟਾਮੀ ਹਲਵਾ ਐ ਐਮਬੀ ਪਲਾਉ ਹੈਗੇ ਆ ਇਹ ਸਾਰੇ ਸੰਦ ਸਾਡੇ ਕੋਲ ਹੈਗੇ ਆ ਤੇ ਅਸੀਂ ਇਹਨਾਂ ਦਾ ਬਿਲਕੁਲ ਇਹਨੂੰ ਜਿੰਨੀ ਆ ਪੈਲੀ ਦੇ ਵਿੱਚੇ ਹੀ ਖੇਤ ਦੇ ਤਿਆਰ ਕਰਵਾ ਕੇ ਤੇ ਇਹਦੇ ਨਾਲ ਅਸੀਂ ਆਪਣੇ ਜਿਹੜੇ ਉਹਨੇ ਕਣਕ ਦੀ ਬਿਜਾਈ ਕਰਦੇ ਜਾਂ ਗਾੜੀ ਝੋਨੇ ਦੀ ਬਿਜਾਈ ਵਾਸਤੇ ਵਿੱਚੇ ਸਾੜਾ ਜਿਹੜੀ ਕਰਦੇ ਹਲਦੀ ਲਗਾਉਣ ਵਾਸਤੇ ਵਿਚਾਰੀ ਵਿੱਚੇ ਨਾਲੇ ਦਾ ਵਿੱਚੇ ਗੁੰਦੇ ਆ ਉਹਨੂੰ ਬਾਹਰ ਨੇ ਵਿੱਚੋਂ ਕੱਢਦੇ ਇਦੇ ਨਾਲ ਇੱਕ ਤੇ ਸਾਡਾ ਵਾਤਾਵਰਣ ਜਿਹੜਾ ਧੂਏ ਨਾਲ ਖਰਾਬ ਹੁੰਦਾ ਉਹ ਤੋਂ ਸਾਡਾ ਬਹੁਤ ਸੁਚਾਰੇਂਦਾ ਤੇ ਦੂਸਰਾ ਇਹਦੇ ਵਿੱਚ ਸਾਡੀ ਫਸਲ ਦਾ ਤਾਂ ਬਹੁਤ ਵਧੀਆ ਬੈਨੀਫਿਟ ਦੇ ਹੁੰਦੇ ਆ ਸਾਡੇ ਆਰਗੈਨਿਕ ਮੈਟਰ ਦੇ ਵਿੱਚ ਉਹ ਬੰਦਾ ਜਿਹੜਾ ਪ੍ਰਾਲੀ ਵਿੱਚ ਜ਼ਮੀਨ ਤੇ ਦਬੋਂਦੀ ਹੈ ਤੇ ਨਾਲ ਜਿਹੜੇ ਸਾਡੇ ਇੱਕ ਦੋ ਜਿਹੜੇ ਮਿੱਤਰ ਕੀੜੇ ਸਾਡੇ ਵੱਜਦੇ ਆ ਉਹਨਾਂ ਦੇ ਸਾਨੂੰ ਜਿਹੜੀ ਸਾਨੂੰ ਸਾਧਕਾ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਤੇ ਖੇਤੀਬਾੜੀ ਵਿਭਾਗ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਸਾਨੂੰ ਇਹ ਪਾਸੇ ਲਾਇਆ ਤੇ ਅਸੀਂ ਵਧੀਆ ਇਹਦੇ ਵਿੱਚ ਕੰਮ ਕਰ ਰਹੇ ਆਂ ਮੈਨੂੰ 2019 ਦੇ ਵਿੱਚ ਇਹ ਚ ਨੈਸ਼ਨਲ ਵਾਰਡ ਜਿਹੜਾ ਮਿਲਿਆ ਵਾ ਪਰਾਲੀ ਪ੍ਰਬੰਧਨ ਵਾਸਤੇ ਤੇ 2014 ਦੇ ਵਿੱਚ ਮੈਨੂੰ ਸਟੇਟ ਵਾਰਡ ਜਿਹੜਾ ਹੈ ਜਿਹੜੇ ਕਿ ਉਦਮੀ ਕਿਸਾਨ ਦਾ ਜਿਹੜੇ ਕਿ ਅਸੀਂ ਮਤਲਬ ਨਵੀਂ ਪ੍ਰੋਸੈਸਿੰਗ ਕਰਕੇ ਨਵੇਂ ਕੰਮ ਧੰਦੇ ਕਰਦੇ ਆਂ ਇਹਦੇ ਵਾਸਤੇ ਫਿਰ ਇੱਕ ਸਾਡੀ ਅਸੀਂ ਫਾਰਮਰ ਦੀ ਐਫ ਪੀਓ ਬਣਾਈ ਹੈ ਫਾਰਮਰਸ ਆਰਗੇਨਾਈਜੇਸ਼ਨ ਵਾ ਜਿਹੜੀ ਛਲੋ ਪਰਫੂਟ ਦੇ ਨਾਂ ਤੇ ਹੈ ਉਹਦੇ ਵਿੱਚ ਸਾਡੇ ਕੋਲ ਇਸ ਟਾਈਮ ਜਿਹੜੇ ਕੋਈ 400 ਮੈਂਬਰ ਸਾਡੇ ਨਾਲ ਜੁੜੇ ਆ ਵਾ ਤੇ ਉਹਦੇ ਵਿੱਚ ਜਿਹੜੇ ਫਾਰਮਰ ਸਾਡੇ ਨਾਲ ਹਲਦੀ ਲੁੰਦੇ ਆ ਉਹਨਾਂ ਤੋਂ ਹਲਦੀ ਲੈ ਕੇ ਖਰੀਦਦੇ ਆ ਜਾਂ ਕਿ ਜਿਹਨਾਂ ਨੂੰ ਪੈਡਪੁੱਟ ਚਾਹੀਦੇ ਆ ਜਿਹੜੇ ਖਾਦ ਵਗੈਰਾ ਚਾਹੀਦੀ ਉਹ ਇਕੱਠੀ ਖਰੀਕਾ ਨੂੰ ਦੇ ਦਿੰਨੇ ਆ ਉਹਦੇ ਨਾਲ ਜ਼ਿੰਮੇਵਾਰਾਂ ਦੇ ਖਰਚੇ ਘਟਦੇ ਆ ਤੇ ਸਾਨੂੰ ਮਾਰਕੀਟਿੰਗ ਦੀ ਜਿਆਦਾ ਸਮੱਸਿਆ ਨਹੀਂ ਆਉਂਦੀ ਆ ਇੱਕ ਫਾਰਮਰ ਤੋਂ ਇੱਕ ਚੀਜ਼ ਹੈਗੀ ਦੂਜੇ ਤੋਂ ਘੱਟ ਵਾ ਇੱਕ ਦੂਜੇ ਲੈ ਕੇ ਜੇ ਮਾਰਕੀਟ ਸਾਡਾ ਚੱਲਦਾ ਵਾ ਕਿਸਾਨ ਬਾਜ਼ਾਰ ਚੱਲਦਾ ਸਾਡਾ ਗੁਰਦਾਸਪੁਰ ਵਿੱਚ ਚੱਲਦਾ ਵਾ ਉਹਦੇ ਵਿੱਚ ਅਸੀਂ ਆਪਣੀ ਸ਼ੇਲ ਕਰਦੇ ਆ ਮਾਰਕੀਟਿੰਗ ਦਾ ਜਿੱਦਾਂ ਕਿ ਜਿਹੜੀ ਕੀ ਪੈ ਤਿਆਰ ਕਰਦੇ ਪ੍ਰੋਡਕਟ ਉਹ ਅਸੀਂ ਸਾਰੇ ਆਪ ਪੈਕ ਕਰਕੇ ਜਿਹੜੀ ਗਾੜੀ ਸ਼ੇਲ ਕਰਦੇ ਆ ਕੁਝ ਤੇ ਸਾਡੇ ਗਾਹਕ ਲੱਗੇਦੇ ਜਿੱਦਾਂ ਕਿ ਜਿਹਨਾਂ ਨੂੰ ਦੋ ਦੋ ਉਹਨਾਂ ਨੂੰ ਕੋਟ ਰੇਟ ਦੇ ਦੇਣੀ ਪੈਂਦੀ ਆ ਸਾਡੇ ਕੋਲ ਜਿੱਦਾਂ ਅੰਬਰਸਰ ਹੋ ਗਿਆ ਜਲੰਧਰ ਹੋ ਗਿਆ ਲੁਧਿਆਣੇ ਹੋ ਗਏ ਉੱਥੇ ਸਾਡੇ ਜਿਹੜੇ ਰਾਖ ਬਣੇ ਦੇ ਪੱਕੇ ਉਹਨਾਂ ਦੇ ਗਾੜੀ ਸੀ ਬੰਦੇ ਰੱਖੇ ਜਿਹੜੇ ਗਾੜੀ ਸੇਲ ਕਰਦੇ ਆ ਤੇ ਸਾਡੀ ਐਪ ਜਿਹੜੀ ਬਣੀ ਐਪ ਤੇ ਸਾਡੇ ਐਕਟਿਵ ਜਿੰਨੇ ਮੈਂਬਰ ਹੈਗੇ ਸਾਡੇ ਸਾਰੇ ਉਹ ਸਾਡੇ ਸੇਲ ਪੁਆਇੰਟ ਆ ਜਿੱਥੇ ਜਿੱਥੇ ਬੰਦੇ ਸਾਰੇ ਉਹ ਆਪਣੇ ਗਾੜੀ ਚਾਰੀ ਸੇਲ ਕਰਦੇ ਆ ਹਲਦੀ ਦੀ ਵੀ ਕਰਦੇ ਆ ਸੈੱਦ ਦੀ ਵੀ ਕਰਦੇ ਆ ਜਿਹੜੇ ਉਹਨਾਂ ਦੇ ਪ੍ਰੋਡਕਟ ਉਹ ਮੇਰੇ ਕੋਲੋਂ ਦੇ ਮੈਂ ਉਹਨਾਂ ਦੀ ਸੇਲ ਕਰਦਾ ਤੇ ਇਹ ਇੱਕ ਅਧਰਾਬਾਲੀ ਕਰਕੇ ਪ੍ਰੋਡਕਟ ਵੇਚਣ ਦਾ ਜਿਹੜਾ ਕਿ ਲੋਕਾਂ ਦੀ ਡਿਮਾਂਡ ਪੂ ਇਹ ਦੋ ਚੀਜ਼ਾਂ ਸਾਡੇ ਵਿੱਚ ਬਹੁਤ ਵਧੀਆ ਮੈਨੀਪੂਲੇਟ ਹੋਇਆ। ਤੁਸੀਂ ਅਸੀਂ ਕਿਸਾਨ ਬਾਜ਼ਾਰ ਦੇ ਵਿੱਚ ਸਾਡਾ ਜਿਹੜਾ ਉਹ ਵੀ ਸਾਡੀ ਕਾਫੀ ਮਤਲਬ ਸੇਲ ਹੋ ਰਹੀ ਆ। ਉੱਥੇ ਵੀ ਸਾਡਾ ਮਾਲ ਜਾ ਰਿਹਾ। ਫਿਰ ਅਸੀਂ ਇੱਕ ਦੋ ਸਹਾਰਾਂ ਵਿੱਚ ਹੋਰ ਵੀ ਮਤਲਬ ਸ਼ੁਰੂ ਕਰਨ ਜਾ ਰਹੇ ਕਿਸਾਨ ਬਾਜ਼ਾਰ। ਇੱਕ ਸਾਡਾ ਖੇਤੀਬਾੜੀ ਭਾਗ ਵੱਲੋਂ ਕਨਵਨ ਖੇਤੀਬਾੜੀ ਦਫ਼ਤਰ ਦੇ ਵਿੱਚ ਇੱਕ ਸਹਾਣਾ ਟਹਿ ਖੋਲਣ ਜਾ ਰਹੇ ਆ ਜਲਦੀ ਵੀ। ਉਹਦੇ ਵਿੱਚ ਵੀ ਅਸੀਂ ਸਾਡੀ ਮਤਲਬ ਕਾਫੀ ਉੱਥੇ ਸਾਰੇ ਫਾਰਮਰ ਇਕੱਠੇ ਹੋ ਕੇ ਆਪਣੇ ਜਿੰਨੇ ਦੇ ਵਿੱਚ ਜ਼ਿਲ੍ਹੇ ਦੇ ਬਲਾਕ ਦੇ ਉਹਦੇ ਵਿੱਚ ਸਾਡੇ ਆਪਣੇ ਜਿੰਨੇ ਪ੍ਰੋਡਕਟ ਸਾਰੇ ਉੱਤੇ ਜਾਣ ਕਰਨੇ ਆ ਉਹ ਵੀ ਉੱਥੇ ਸਾਡੀ ਸੇਲ ਦਾ ਹੋਣਾ। ਮਈ ਦੇ ਪਿਲੇ ਹਰੇ ਵਿੱਚ ਪ੍ਰੋਸੈਸਿੰਗ ਜੁਨਟ ਸਟਾਰਟ ਕੀਤਾ ਜਾਂਦਾ ਤੇ ਜਿਹਦੇ ਵਿੱਚ ਪਹਿਲਾਂ ਹਲਦੀ ਧੋਤੀ ਜਾਂਦੀ ਆ ਤੋਂ ਬਾਅਦ ਮੋਬਾਈਲ ਕੀਤੀ ਜਾਂਦੀ ਆ ਮੋਬਾਈਲ ਕਰਨ ਤੋਂ ਬਾਅਦ ਫਿਰ ਇਹਨੂੰ ਸਕਾਇਆ ਜਾਂਦਾ ਤੇ ਸਕਾਉਣ ਤੋਂ ਬਾਅਦ ਫਿਰ ਇਹਦਾ ਪਾਲਸ ਕੀਤਾ ਜਾਂਦਾ ਸਿਲਕਾ-ਸੁਲਕਾ ਲਾਰ ਕੇ ਗੜਦਾ ਸਾਫ ਕੀਤਾ ਜਾਂਦਾ ਤੇ ਗੜਦਾ ਸਾਫ ਕਰਨ ਤੋਂ ਬਾਅਦ ਫਿਰ ਇਹਦੀ ਪੀਸੇ ਜਾਂਦੀ ਆ ਤੇ ਪੀਸਣ ਤੋਂ ਬਾਅਦ ਫਿਰ ਅੱਗੇ ਪੈਕਿੰਗ ਵਾਲਾ ਕੰਮ ਆ ਜਾਂਦਾ ਤੇ ਪੈਕਿੰਗ ਤੋਂ ਕਰਨ ਤੋਂ ਬਾਅਦ ਫਿਰ ਅੱਗੇ ਟਮਾਟਿਕਟ ਵਿੱਚ ਵਿੱਚ ਲਈ ਤਿਆਰ ਕੀਤੀ ਜਾਂਦੀ ਹੈ ਨੌਜਵਾਨਾਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਮਤਲਬ ਆਪਣੇ ਬਤਵੱਦ ਸਹਾਇਕਤ ਹੰਦੇ ਨੂੰ ਅਪਣਾਉਣੇ ਚਾਹੀਦੇ ਹਨ ਪ੍ਰਾਈਵੇਟ ਜੋਬ ਕਰੋਗੇ ਤੁਹਾਨੂੰ ਉਹਨਾਂ ਲਾਭ ਨਹੀਂ ਹੋਏਗਾ ਤੇ ਇਸ ਕਰਕੇ ਥੋੜੇ ਥੋੜੇ ਸਹਾਇਕਤ ਹੰਦੇ ਅਪਣਾਉਣੇ ਚਾਹੀਦੇ ਹਨ ਕਿ ਤਾਂ ਜੋ ਸਾਡੀ ਬੀਤੀ ਸਹਾਇਤਾ ਵਿੱਚ ਮਦਦ ਹੋਵੇ ਤੇ ਸਾਡਾ ਉਹ ਜਗਾਰ ਗਏ ਬਤਵੱਦ ਫੈਲੇ ਕਿ ਜਿਹੜੇ ਮਤਲਬ ਹੋੜ ਵੀ ਅੱਗੇ ਲੋਕ ਆ ਗਏ ਉਹਨਾਂ ਨੂੰ ਕੰਮ ਕਰਨ ਦਾ ਤਾਂ ਮੌਕਾ ਮਿਲੇ। ਬਾਕੀ ਇਹ ਹਲਦੀ ਸ਼ਾੜੀ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜਾ ਇੱਕ ਵਾਰੀ ਬੰਦਾ ਨੂੰ ਵਰਤੂਗਾ ਉਹਨੂੰ ਦੁਬਾਰਾ ਬਾਜ਼ਾਰ ਜਾਂਦੇ ਦੋੜਨੀ ਪੈਂਦੀ ਹੈ ਸਾਨੂੰ ਲੱਗੇਗਾ ਵੀ ਹਲਦੀ ਮਿਲੇ ਕਿੱਥੋਂ। ਇੱਕ ਵਾਰੀ ਕਿਸੇ ਨੂੰ ਜਿੱਦਾਂ ਮਰਜ਼ੀ ਕਰਕੇ ਦੱਸ ਦੇਣ ਦੱਸਣਾ ਪੈਂਦਾ ਵੋ ਤੋਂ ਬਾਅਦ ਉਹ ਆਪਣੇ ਮੁਰਕੇ ਤੁਹਾਡੇ ਕੋਲ ਆਊਗਾ। ਤੇ ਸਾਨੂੰ ਦੂਰ ਦੂਰੋਂ ਵੀ ਆਰਡਰ ਆ ਜਾਂਦੇ ਆ, ਕੋਰੀਅਰਾਂ ਭੇਜਣੇ ਪੈਂਦੀ ਆ, ਕੋਈ ਕਿਸ ਤਰ੍ਹਾਂ ਭੇਜਦੀ ਆ। ਤੇ ਮਤਲਬ ਕਾਫੀ ਮਾਤਰਾ ਵੀ ਜਿਹੜੀ ਸਾਡੇ ਕੋਲ 300 350 ਕਵਾਂਟਾ ਸਾਡੇ ਕੋਲ ਜਿਹੜਾ ਮਾਲ ਸਾਲ ਦਾ ਜਿਹੜਾ ਤਕਰੀਬਨ ਸਾਡੀ ਇਹ ਸਾਰ ਇਹ ਕੋਈ 40-50 ਕੁਆਂਟ ਜਿਹੜਾ ਸੈਦ ਦੇ ਕਰੀਬ ਜਿਹੜਾ ਸਾਡੇ ਇਧਰ ਸਾਰੇ ਸਾਨੂੰ ਸੇਲ ਕਰਨੀ ਪੈਂਦੀ ਆ ਤੇ ਇਹ ਸਾਰੀ ਸਾਡੀ ਇਧਰ ਮਾਰਕੀਟ ਹੋ ਜਾਂਦੀ ਹੈ ਜਿਹੜੀ ਹਲਦੀ ਹੈ ਇਹਦੇ ਵਿੱਚ ਇਦਾਂ ਕਿ ਫਸਲ ਪੈਣ ਤਵਾਹ ਤੇ ਇਸ ਤਰ੍ਹਾਂ ਕਿ ਦੂਜੀਆਂ ਫਸਲਾਂ ਕਣਕ ਝੋਨਾ ਤੇ ਆਮ ਵੀ ਸਾਰੇ ਕਰੀ ਜਾ ਰਹੇ ਨੇ ਇਹਦੇ ਵਿੱਚ ਇਹ ਕਿਹਾ ਕਿ ਇਹ ਸਾਡੇ ਇੱਕ ਰੋਜ਼ਾਨਾ ਦਾ ਸਾਨੂੰ ਪੈਸਾ ਤਾਂ ਮਿਲਦਾ ਵਾ ਜੀ ਸਾਡੇ ਘਰੋਂ ਵੀ ਸੇਲ ਹੁੰਦੀ ਰੋਜ਼ ਸਾਡੀ ਜੇਬ ਵਿੱਚ ਤਾਂ ਪੈਸਾ ਪੈਂਦਾ ਵਾ ਤੇ ਇਨਕਮ ਵੀ ਦੂਜੀਆਂ ਫਸਲਾਂ ਤੇ ਦੁਨੀਆਾਰ ਵਿੱਚ ਆ ਰਹੀ ਹੈ ਇਸ ਕਰਕੇ ਤੇ ਭਾਵੇਂ ਛੋਟੇ ਪੱਧਰ ਤੇ ਲਾਓ ਕਿ ਦੋਕਲਾ ਥਾਂਕ ਲਾ ਕੇ ਪ੍ਰੋਸੈਸ ਕਰਕੇ ਆਪ ਤਿਆਰ ਕਰਕੇ ਵਿੱਚੋਂ ਤੁਹਾਡੇ ਘਰ ਦੇ ਖਰਚੇ ਜੋ ਰੋਜ਼ ਤੁਹਾਡੇ ਘਰੇ ਪੈਸੇ ਆ ਜਾਂਦੇ ਆ ਕਦੇ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਇਹ ਲਾਗੇ ਸਾਡੇ ਆਣ ਗਉਣ ਤੁਹਾਡੇ ਪਤਾ ਵੀ ਇਹ ਪੱਤੇ ਚੀਜ਼ ਹੈ ਕਿ ਤੁਹਾਡੇ ਕੋਲ ਲੈਣਾ ਨਾ ਆਉਣਾ ਆਉਣਾ ਦੂਜੀ ਗੱਲ ਇਹ ਹੈ ਕਿ ਜਿਹੜੇ ਇਹਦੇ ਵਿੱਚ ਜਿੱਦਾਂ ਮਰਦਾ ਕਿ ਲੇਬਰ ਲੱਗਦੀ ਹੈਗੀ ਹੈ ਸਾਡੇ ਹੁਣ ਐਲ 335 ਜਿਹਨਾਂ ਦੀਆਂ ਲੇਬਰ ਦੀਆਂ ਲੱਗ ਜਾਂਦੀਆਂ ਪਟਾਈਵੇ ਲੱਗਦੀਆਂ ਵਾ ਤੇ ਉਹਨਾਂ ਨੂੰ ਵੀ ਇੱਕ ਰੋਜ਼ਗਾਰ ਮਿਲੇ ਆ ਵਾ ਸਾਡੇ ਤੇ ਕਿਵੇਂ ਇੱਕ ਮਹੀਨਾ ਜਿਹੜਾ ਕੰਮ ਤੇ ਕਿਵੇਂ ਪਟਾਈ ਦਾ ਚੱਲਦਾ ਵਾ ਉਸ ਤੋਂ ਬਾਅਦ ਅਸੀਂ ਫਿਰ ਅਪ੍ਰੈਲ ਦੇ ਵਿੱਚ ਸ਼ੁਰੂ ਕਰਨਾ ਅਪ੍ਰੈਲ ਤੇ ਮਈ ਜੂਨ ਤੱਕ ਸਾਡੀ ਜਿਹੜੀ ਤੇ ਦੋ ਤੇ 2.5 ਮਹੀਨੇ ਦੇ ਵਿੱਚ ਸਾਡੀ ਪ੍ਰੋਸੈਸਿੰਗ ਦਾ ਜਿਹੜੀ ਚੱਲਦਾ ਵਾ ਤੇ ਉਹਦੇ ਵਿੱਚ 7-8 ਬੰਦੇ ਸਾਡੇ ਕੋਲ ਇੱਥੇ ਫੇਰ ਵਿੱਚ ਬੀਬੀਆਂ ਵਿੱਚ ਬੰਦੇ ਛੜੇ ਹੁੰਦੇ ਆ ਇਹ ਲੱਗਦੇ ਆ ਫਿਰ ਨਾਲੇ ਜਦੋਂ ਪ੍ਰੋਸੈਸਿੰਗ ਬਾਅਦ ਮਈ ਤੱਕ ਇਹ ਜੂਨ ਤੱਕ ਪ੍ਰੋਸੈਸਿੰਗ ਖਤਮ ਕਰ ਦੇਣੀ ਛਾਰੇ ਉਸ ਤੋਂ ਬਾਅਦ ਜਦੋਂ ਮਾਲ ਤਿਆਰ ਕਰਨਾ ਵਾ ਉਸ ਤੋਂ ਬਾਅਦ ਵੀ ਸਾਡੇ ਕੋਲ ਬੀਬੀਆਂ ਜਦੋਂ ਪੈਕ ਕਰਨੀਆਂ ਉਹਨਾਂ ਨੂੰ ਫੇਰ ਵੀ ਰੋਜ਼ਗਾਰ ਮਿਲਦਾ ਵਾ ਉਹ ਪਿਛਲੇ ਸਾਲਾਂ ਦੇ ਲੋਕਡਾਊਨ ਵਿੱਚ ਵੀ ਜਿਹੜੀਆਂ ਛੜਨਾ ਜੁੜੇ ਲੇਬਰ ਵਾਲ ਜੁੜੇ ਦੇ ਸੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਈ ਆ ਕਿ ਉਹਨਾਂ ਨੂੰ ਮਤਲਬ ਕੰਮ ਦੀ ਕੋਈ ਘਾਟ ਨਹੀਂ ਰਹੀ ਆ ਉਹਨੂੰ ਕੰਮ ਵਧੀਆ ਮਿਲਦਾ ਰਿਹਾ ਵਾ ਪ੍ਰੋਸੈਸਿੰਗ ਦਾ ਕੰਮ ਸਾਰਾ ਚੱਲਦਾ ਰਿਹਾ ਈ ਨਾਲ ਚਲਾਉਂਦੇ ਰਿਹਾ ਬਾਅਦ ਚ ਪੈਕਿੰਗ ਕਰਨ ਦਾ ਵੀ ਸਾਰਾ ਬਧੀ ਤੀਕੇ ਨਾਲ ਕੰਮ ਚੱਲਦਾ ਉਹਨਾਂ ਦੇ ਇਨਕਮ ਬਾਅਦ ਦੇ ਛੜੇ ਵਿੱਚ ਇਨਕਮ ਜਿਹੜੀ ਉਹਨੂੰ ਵਧੀਆ ਮੈ ਰਹੀ ਆ ਸੋ ਮੈਂ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਹਲਦੀ ਇੱਕ ਬਹੁਤ ਵਧੀਆ ਫਸਲ ਹੈਗੀ ਆ ਇਹਨੂੰ ਤੁਸੀਂ ਅਪਣਾਓ ਇਹਨੂੰ ਦੋ ਦੋ ਕਨਾਲ ਦਾ ਵੀ ਤੁਸੀਂ ਪ੍ਰੋਜੈਕਟ ਬਹੁਤ ਵਧੀਆ ਚੋਂ ਆਮਦਨ ਮਿਲਦੀ ਹੈਗੀ ਆ ਤੁਹਾਨੂੰ ਰੋਜ਼-ਰੋਜ਼ ਪੈਸਾ ਮਿਲਦਾ ਤੇ ਵਿੱਚੋਂ ਕੋਈ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ ਘਰੇ ਵਿੱਚ ਵੀ ਤੁਸੀਂ ਵਾਲ ਕਰ ਸਕਦੇ ਹੋ ਕਰਕੇ ਇਹ ਕਰ ਸਕਦੇ ਦੂਸਰਾ ਤੁਸੀਂ ਸਹਦੀਆਂ ਮੱਖੀਆਂ ਜਿਹੜੀਆਂ ਉਹਨੂੰ ਜਰੂਰ ਥੋੜੇ ਭਾਵੇਂ 5-6 ਡੱਬੇ ਆਪਣੇ ਪਾਲੋ ਜੇ ਉਹ ਤੁਹਾਡੇ ਘਰ ਵਿੱਚ ਤੁਹਾਡੇ ਕੋਲ ਸਿਹਤ ਜਿਹੜਾ ਖਾਣ ਨੂੰ ਆਪਣੇ ਬੱਚਿਆਂ ਵਾਸਤੇ ਮਿਲੇਗਾ ਤੁਸੀਂ ਲਾਗੇ ਬਾਦੂ ਤੁਸੀਂ ਦੂਜੇ ਫਾਰਮਰ ਨੂੰ ਕਿਸਾਨਾਂ ਨੂੰ ਆਪਣੇ ਲਾਗੇ ਕਾਕਾ ਨੂੰ ਹੋਰ ਦੇ ਵੀ ਸਕਦੇ ਹੋ ਕੋਈ ਸਹਤ ਇੱਕ ਬਹੁਤ ਵਧੀਆ ਜਿਹੜੀ ਚੀਜ਼ ਹੈਗੀ ਆ ਇਹ ਆ ਬਿਮਾਰੀਆਂ ਵਾਸਤੇ ਕੰਮ ਆਉਂਦੀ ਹੈ ਦੂਜੀ ਕਾਲੀ ਹਲਦੀ ਜਿਹੜੀ ਇਹ ਮੈਡੀਕੇਟਡ ਹੈਗੀ ਹੈ ਕਹੇਗੀ ਸਾਡੇ ਕੋਲ ਤੇ ਇਹ ਵੀ ਜਰੂਰ ਥੋੜੀ ਬਹੁਤੀ ਲਾ ਕੇ ਆਪਣੇ ਘਰ ਦੇ ਵਿੱਚ ਭਾਵੇਂ ਕਿਲੋਕ ਦਾ ਵੀ ਰਾ ਕੇ ਰੱਖਣੀ ਚਾਹੀਦੀ ਆ ਕਿਉਂਕਿ ਕਿਸੇ ਮਾੜੇ ਮੋٹے ਨੁਕਸ ਵਾਸਤੇ ਵੀ ਘਰ ਦੇ ਵਿੱਚ ਸਾਨੂੰ ਕੋਈ ਲੋੜ ਪੈਂਦੀ ਬਾਹਰ ਜਾਂਦੀ ਸਾਨੂੰ ਡਾਕਟਰ ਕੋਲ ਜਾਂਦੀ ਜਰੂਰਤ ਨਹੀਂ ਪੈਂਦੀ ਮੇਰਾ ਨਾਮ ਗੁਰਪ੍ਰੀਤ ਸਿੰਘ ਮੇਰੀ ਰਹਾਇਸ਼ ਨੂਰਮੈਲ ਖਾਸ ਨੂਰਮੈਲ ਤੇ ਮੈਂ ਖੇਤੀ ਕਰ ਰਿਹਾ 50 ਤੋਂ 60 ਕਿੱਲਿਆਂ ਦੀ ਮੈਂ ਫਾਦਰ ਸਾਹਿਬ ਦੇ ਜਿਹੜੇ ਅੱਗੇ ਸਾਡੇ ਹਲਦੀ ਦੀ ਕਰਦੇ ਸੀ ਕਾਸ਼ਤ ਤੇ ਅਸੀਂ ਉਹ ਮੈਂ ਉਹਨੂੰ ਐਕਸਟੈਪ ਗਾਂ ਲੈ ਕੇ ਮਾਰਕੀਟਿੰਗ ਕਰ ਰਹੇ ਆ ਜੀ ਅਸੀਂ ਪ੍ਰੋਸੈਸਿੰਗ ਖੁਦ ਕਰ ਰਹੇ ਆ ਐਸੀ ਜਿਹੜੀ ਹਲਦੀ ਪ੍ਰੋਡਿਊਸ ਕਰ ਰਹੇ ਆ ਬਿਨਾ ਸਪਰੇਆਂ ਤੋਂ ਕੋਈ ਮਤਲਬ ਕੀ ਪੈਸਟੀਸਾਈਡ ਇਨਸੈਕਟੀਸਾਈਡ ਨਹੀਂ ਵਰਤਦੇ ਨਰੋਲ ਖਾਦ ਰੂੜੀ ਦੀ ਖਾਦ ਵਰਤ ਕੇ ਉੱਪਰ ਮਲਚਿੰਗ ਕਰਕੇ ਅਸੀਂ ਆਰਗੈਨਿਕ ਤਰੀਕੇ ਨਾਲ ਨੇਚਰਲ ਤਰੀਕੇ ਨਾਲ ਅਸੀਂ ਹਲਦੀ ਤਿਆਰ ਕਰਦੇ ਆ ਤੇ ਉਸ ਤੋਂ ਬਾਅਦ ਚ ਉਹਦੀ ਬੋਇਲਿੰਗ ਕਰਕੇ ਉਹਨੂੰ ਪੀਸ ਕੇ ਡਾਇਰੈਕਟ ਮਾਰਕETING ਕਰ ਰਹੇ ਆ ਜੀ ਆਉਣ ਵਾਲੇ ਸਮੇਂ ਲਈ ਮੈਂ ਜੋ ਹੈਗਾ ਜੀ ਫੋਕਸ ਇਹ ਹੈ ਕਿ ਅਸੀਂ ਇਹਨੂੰ ਇੰਟਰਨੈਟ ਮਾਰਕETING ਵੱਲ ਜਾਈਏ ਜਿੱਦਾਂ ਕਿ ਈ-ਕਾਮਰਸ ਹੈਗਾ ਤੇ ਐਗ ਮਾਰਕ ਲੈ ਕੇ ਬ੍ਰਾਂਡ ਬਣਾ ਕੇ ਅਸੀਂ ਇਹਨੂੰ ਮਾਰਕETING ਲਾਸਕੇਲ ਤੇ ਲੈ ਕੇ ਜਾਵਾਂਗੇ ਵੈਸੇ ਸਾਡਾ ਜਿਹੜਾ ਹੈਗੇ ਆ ਮੰਗ ਬੰਗਲਾਦੇਸ਼ਾਂ ਚ ਹੈਗੀ ਆ ਲੈ ਕੇ ਜਾਂਦੇ ਆ ਪ੍ਰੈਸਿਵ ਨੂੰ ਇੱਕ ਸਿਸਟਮੈਟਿਕ ਢੰਗ ਦੇ ਨਾਲ ਅਸੀਂ ਨੂੰ ਇਹਦਾ ਮਾਰਕETING ਕਰਨ ਦਾ ਸੋਚ ਰਹੇ ਹਾਂ ਜੀ ਪ੍ਰੋਸੈਸ ਕਰਕੇ ਜਿਹੜੀਆਂ ਫਸਲਾਂ ਆ ਉਹ ਸਾਡੀਆਂ ਜੀ ਇਹ ਇੱਕ ਤਾਂ ਸਾਨੂੰ ਆਮਦਨ ਵਾਧੀ ਆ ਦੂਸਰਾ ਇਹ ਹੋ ਜਾਂਦਾ ਆ ਕਿ ਜਿਹੜੀ ਸਾਡੀ ਹੈਗੇ ਆ ਸਾਨੂੰ ਇੱਕ ਚੇਟਕ ਮਿਲ ਜਾਂਦੀ ਆ ਕਿ ਅਸੀਂ A ਤੋਂ ਲੈ ਕੇ Z ਤੱਕ ਜਿਹੜਾ ਆਪਣੇ ਹੱਥੀ ਕੰਮ ਕਰਦੇ ਆ ਸਾਡੀ ਪ੍ਰੋਡਕਟ ਦੀ ਕੁਆਲਿਟੀ ਉਹਦਾ ਪ੍ਰੋਡਕਟ ਦਾ ਮਿਆਰ ਅਸੀਂ ਆਪਣੇ ਅੱਥਾ ਚੋਂ ਕੱਢ ਕੇ ਕੰਜ਼ਿਊਮਰ ਤੱਕ ਪਹੁੰਚਾਉਣੇ ਆ ਇਹ ਉਹਦੇ ਨਾਲ ਕਸਟਮਰ ਵੀ ਖੁਸ਼ ਆ ਉਹਨੂੰ ਵੀ ਇੱਕ ਵਧੀਆ ਪ੍ਰਾਈਸ ਤੇ ਤੇ ਵਧੀਆ ਕੁਆਲਟੀ ਦੇ ਚੀਜ਼ਾਂ ਮਿਲਦੀਆਂ ਇਹ ਬਹੁਤ ਬਾਕੀ ਜ਼ਰੂਰੀ ਹੋ ਜਾਂਦਾ ਕਿ ਜੋ ਵੀ ਪ੍ਰੋਡਕਟ ਦੀ ਹੈਗੀ ਆ ਦੇਖ ਰੇ ਸਾਡੇ ਅੱਖਾਂ ਦੇ ਸਾਹਮਣੇ ਹੋ ਕੇ ਐਂਡ ਪ੍ਰੋਡਕਟ ਕਸਟਮਰ ਕੋ ਪਹੁੰਚੇ ਉਹਦੀ ਕੁਆਲਟੀ ਤੇ ਉਹਦੀ ਜਿਹੜੀ ਹੈਗੀ ਆ ਕੋਸਟ ਬਹੁਤ ਵਧੀਆ ਹੋ ਜਾਂਦਾ ਜੀ ਹਲਦੀ ਦੀ ਪ੍ਰੋਸੈਸਿੰਗ ਵਿੱਚ ਅਸੀਂ ਜੀ ਹਲਦੀ ਨੂੰ ਇੱਕ ਤਾਂ ਅਸੀਂ ਕੱਚੀ ਪਟਕੇ ਵੇਚਦੇ ਆ ਜੀ ਐਜ਼ ਅ ਸੀਡ ਤੇ ਇਹਨੂੰ ਜੇ ਮੰਡੀ ਕਰਨ ਵੀ ਲੋਕੀ ਲੈ ਕੇ ਜਾਂਦੇ ਆ ਮੰਡੀ ਤੇ ਦੂਸਰੀ ਗੱਲ ਇਥੋਂ ਬੱਚ ਬੋਇਲ ਕਰਕੇ ਪ੍ਰੋਸੈਸਿੰਗ ਉਹਦੀ ਆ ਪਾਊਡਰ ਬਣਾ ਕੇ ਪੈਕਿੰਗ ਕਰਕੇ ਡਾਇਰੈਕਟ ਸੇਲ ਕਰ ਰਹੇ ਆ ਜਿਹੜਾ ਸਾਡੀ ਕਿਸਾਨ ਹਟਾ ਉਥੋਂ ਜਿਹੜੇ ਕਸਟਮਰ ਆ ਪਰਚੇਸ ਕਰਦੇ ਆ ਪੰਜਾਬ ਵਿੱਚ ਹਲਦੀ ਦੀ ਸਹੀ ਕਿਸਮ ਦੀ ਚੋਣ ਕਿਸਾਨਾਂ ਲਈ ਬਹੁਤ ਲਾਹੇਵੰਦ ਸਾਬਤ ਹੁੰਦਾ ਹੈ। ਇਹ ਫਸਲ ਇੱਕ ਤਕਨੀਕੀ ਫਸਲ ਹੈ। ਇਸ ਲਈ ਇਸ ਦੀ ਪੂਰੀ ਜਾਣਕਾਰੀ ਹੋਣਾ ਅਤਿਅੰਤ ਜ਼ਰੂਰੀ ਹੈ। ਹਲਦੀ ਦੀ ਪਟਾਈ ਤੋਂ ਬਾਅਦ ਧੋਣਾ, ਛਿਲਕਾ ਉਤਾਰਨਾ ਅਤੇ ਇਸ ਨੂੰ ਸਕਾਉਣ ਤੋਂ ਬਾਅਦ ਇਸ ਦੀ ਪਸਾਈ ਕਰਨਾ ਇੱਕ ਔਖਾ ਕੰਮ ਹੈ ਪਰ ਇਸ ਦੀ ਵੀ ਪੂਰੀ ਜਾਣਕਾਰੀ ਲੈਣੀ ਜ਼ਰੂਰੀ ਹੈ। ਹਲਦੀ ਦੀ ਪੈਦਾਵਾਰ ਕਿਸਾਨਾਂ ਲਈ ਇੱਕ ਲਾਭਦਾਇਕ ਉਪਰਾਲਾ ਹੋਣ ਕਰਕੇ ਕਿਸਾਨਾਂ ਨੂੰ ਇਸ ਪਾਸੇ ਆਉਣ ਦੀ ਲੋੜ ਹੈ